ਆ ਭਾਨਾ ਆਇਆ ਜੀ, ਹਾਲਾਂਕਿ ਟਾਈਫਾਇਡ ਆ ਭਾਨੇ ਨੂੰ, ਬਿਮਾਰ ਸੀਗਾ। ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ ਜੀ, ਬੈਰੀਕੇਡਿੰਗ ਲਾਤੇ ਜੀ, ਕਿੱਲ ਲਾਤੇ ਜੀ, ਆ ਗੈਸ ਛੱਡੀ ਜਾਂਦੇ ਆ ਜੀ ਉੱਥੇ, ਆਹ ਹੋ ਜੂ, ਆਹ ਕੋਈ ਗੱਲ ਨਹੀਂ, ਆ ਰਹੇ ਆ ਦਿੱਲੀ, ਤਿਆਰ ਰਹੀਂ।
ਜਦੋਂ ਤੁਸੀਂ ਦੇਖੋ ਅੱਜ ਹੀ ਅਸੀਂ ਬਾਹਰ ਆਏ ਹਾਂ ਤੇ ਅੱਜ ਹੀ ਸਾਡਾ ਜਿਹੜਾ ਮੈਨੂੰ ਬੁਖਾਰ ਵੀ ਆ, ਲੱਖਾ ਬਾਈ ਕਹਿੰਦਾ ਮੈਂ ਲੱਖੇ ਬਾਈ ਨਾਲ ਗੱਲਬਾਤ ਕਰੀਏ, ਸੜਕ ਤੇ ਆਏ ਆ।
ਦਿੱਲੀ 'ਚ ਇੱਕ ਵਾਰ ਫਿਰ ਤੋਂ ਕਿਸਾਨ ਅੰਦੋਲਨ ਲਈ ਵੱਡੀ ਗਿਣਤੀ 'ਚ ਕਿਸਾਨ ਪੰਜਾਬ ਭਰ ਤੋਂ ਰਵਾਨਾ ਹੋ ਰਹੇ ਨੇ। ਅੱਜ ਸਵੇਰ ਤੋਂ ਹੀ ਕਿਸਾਨਾਂ ਦਾ ਵੱਡੀ ਗਿਣਤੀ ਵਿੱਚ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਬਾਰਡਰਾਂ ਤੇ ਪਹੁੰਚਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅਜਿਹੇ 'ਚ ਅੱਜ bhana sidhu ਨੂੰ ਜੇਲ੍ਹ ਤੋਂ ਰਿਹਾ ਕੀਤਾ ਗਿਆ ਤਾਂ ਉਹ ਵੀ ਸ਼ਾਮ ਹੁੰਦਿਆਂ ਹੁੰਦਿਆਂ ਦਿੱਲੀ ਵੱਲ ਰਵਾਨਾ ਹੋਏ। bhana sidhu ਅਤੇ lakha sidhana ਨੇ ਹੁਣ ਤੋਂ ਕੁਝ ਸਮਾਂ ਪਹਿਲਾਂ ਹੀ ਦਿੱਲੀ ਲਈ ਚਾਲੇ ਪਾਏ ਨੇ। ਇਸ ਦੌਰਾਨ lakha sidhana ਨੇ ਪੰਜਾਬ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਦਿੱਲੀ ਕੂਚ ਕਰਨ ਦੀ ਅਪੀਲ ਕੀਤੀ।
ਬਾਈ ਜਲਾਲਾਬਾਦ ਤੋਂ ਜਮਾ ਪਾਕਿਸਤਾਨ ਦੇ ਬਾਰਡਰ ਤੋਂ ਦਿੱਲੀ ਨੂੰ ਚਾਲੇ ਪਾਤੇ ਆ।
ਆ ਜ਼ੀਰੋ ਲੈਣ ਜ਼ੀਰੋ ਲੈਣ।
ਹੁਣ ਪੈਰ ਜੁੱਤੀ ਨਾ ਮੇਰਾ ਵੀਰ ਪੰਜਾਬੀਓ ਪਾਓ, ਕਿਉਂਕਿ ਮਸਲਾ ਤੁਹਾਡੀ ਹੋਂਦ ਤੇ ਆ ਕੇ ਖੜ ਗਿਆ। ਨਵੇਂ ਨਵੇਂ ਹੁਕਮਾਂ, ਨਵੀਆਂ ਨਵੀਆਂ ਨੀਤੀਆਂ, ਨਵੇਂ ਨਵੇਂ ਕਾਨੂੰਨ ਤੁਹਾਨੂੰ ਖਤਮ ਕਰਨ ਲਈ ਆ ਰਹੇ ਆ। ਮੇਰਾ ਵੀਰ, ਬਹੁਤ ਸਥਿਤੀ ਗੰਭੀਰ ਬਣੀ ਹੋਈ ਹੈ। ਆ ਭਾਨਾ ਆਇਆ ਜੀ, ਹਾਲਾਂਕਿ ਟਾਈਫਾਇਡ ਆ ਭਾਨੇ ਨੂੰ, ਬਿਮਾਰ ਸੀਗਾ, ਪਰ ਮੈਂ ਕਿਹਾ ਨਹੀਂ ਕੋਈ, ਹਰ ਹਾਲ ਦੇ ਵਿੱਚ ਅੱਜ ਰਾਤ ਨੂੰ ਤੇ ਨਹੀਂ ਤੜਕੇ ਸੁਨੇਹਾ ਜਿੱਥੋਂ ਜਿੱਥੋਂ ਆਪਾਂ ਲੰਘਣਾ, ਬੜਾ ਦਬਕਾਇਆ ਜਾ ਰਿਹਾ, ਡਰਾਇਆ ਜਾ ਰਿਹਾ ਜੀ, ਬੈਰੀਕੇਡਿੰਗ ਲਾਤੇ ਜੀ, ਕਿੱਲ ਲਾਤੇ ਜੀ, ਆ ਗੈਸ ਛੱਡੀ ਜਾਂਦੇ ਆ ਜੀ ਉੱਥੇ, ਆਹ ਹੋ ਜੂ, ਆਹ ਹੋ ਜੂ, ਕੋਈ ਗੱਲ ਨਹੀਂ, ਆ ਰਹੇ ਆ ਦਿੱਲੀ, ਤਿਆਰ ਰਹੀਂ। ਪਹਿਲਾਂ ਵੀ ਕਈ ਵਾਰੀ ਆਏ ਆ ਚੜ੍ਹ ਕੇ ਯੋਧੇ ਤੇ ਤੈਨੂੰ ਫਤਿਹ ਕਰਕੇ ਗਏ ਆ, ਫੇਰ ਆ ਰਹੇ ਆ। ਸੋ ਪੰਜਾਬ ਦੇ ਨੌਜਵਾਨੋ, ਆਪਣੇ ਹੱਕਾਂ ਖਾਤਰ ਜਾਣਾ, ਆਪਣੀ ਹੋਂਦ ਖਾਤਰ, ਆਪਣੀਆਂ ਨਸਲਾਂ ਫਸਲਾਂ, ਆਪਣੇ ਰੁਜ਼ਗਾਰ ਨੂੰ ਬਚਾਉਣ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਜਾਣਾ, ਆਪਣੀਆਂ ਨਸਲਾਂ, ਆਪਣੀ ਹੋਂਦ ਨੂੰ, ਆਪਣੀ ਪਛਾਣ ਨੂੰ ਬਚਾਉਣ ਜਾਣਾ। ਸੋ ਬਾਈ ਹੁਣ ਕੱਲ ਨੂੰ ਵੱਡੇ ਪੱਧਰ ਦੇ ਉੱਤੇ ਸਾਡੇ ਬਜ਼ੁਰਗਾਂ ਦੇਖੋ ਫਾਜ਼ਿਲਕਾ ਤੋਂ ਚੱਲ ਕੇ ਆਏ ਆ, ਆ ਖੜੇ ਆ, ਆ ਬਾਪੂ ਖੜੇ ਆ। ਨੌਜਵਾਨੋ, ਜੇ ਅੱਸੀ ਅੱਸੀ ਸਾਲ ਦੇ ਬਾਪੂ ਸਾਡੇ, ਸਾਡੀਆਂ ਮਾਈਆਂ
ਫਾਇਰ ਕਾ ਜਲਾਲਾਬਾਦ ਚ
ਚੱਲ ਪਈਆਂ ਨੇ, ਤੁਰ ਪਏ ਨੇ, ਘਰਾਂ ਤੋਂ ਨਿਕਲ ਪਏ।
ਗੱਲ ਕਰ
ਇਸ ਦੌਰਾਨ bhana sidhu ਨੇ ਵੀ ਨੌਜਵਾਨਾਂ ਨੂੰ ਵੱਧ ਤੋਂ ਵੱਧ ਦਿੱਲੀ ਕੂਚ ਦੀ ਅਪੀਲ ਕੀਤੀ। bhana sidhu ਮੁਤਾਬਕ ਉਹ ਬਿਮਾਰ ਸੀ ਅਤੇ ਅੱਜ ਹੀ ਜੇਲ੍ਹ ਤੋਂ ਰਿਹਾ ਹੋ ਕੇ ਆਇਆ ਹੈ, ਪਰ ਉਸ ਲਈ ਆਪਣੀ ਸਿਹਤ ਤੋਂ ਜ਼ਿਆਦਾ ਜ਼ਰੂਰੀ ਆਪਣੀਆਂ ਹੱਕੀ ਮੰਗਾਂ ਨੂੰ ਮਨਵਾਉਣਾ ਹੈ। ਇਸ ਲਈ ਉਹ ਵੀ ਦਿੱਲੀ ਵੱਲ ਕੂਚ ਕਰ ਰਿਹਾ ਹੈ।
ਤੇ ਨੌਜਵਾਨਾਂ ਨੂੰ ਬੇਨਤੀ ਆ, ਗੁਰੂ ਗੋਬਿੰਦ ਸਿੰਘ ਦੇ ਵਾਰਸੋ, ਆਜੋ ਵੀਰੇ, ਹੁਣ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਆਪਾਂ ਨੂੰ ਪੰਜਾਬ ਲਈ ਲੜਨ ਲਈ ਹਰ ਟਾਈਮ ਤਿਆਰ ਰਹਿਣਾ ਚਾਹੀਦਾ। ਜਦੋਂ ਤੁਸੀਂ ਦੇਖੋ ਅੱਜ ਹੀ ਅਸੀਂ ਬਾਹਰ ਆਏ ਹਾਂ ਤੇ ਅੱਜ ਹੀ ਸਾਡਾ ਜਿਹੜਾ ਮੈਨੂੰ ਬੁਖਾਰ ਵੀ ਆ, ਲੱਖਾ ਬਾਈ ਕਹਿੰਦਾ ਮੈਂ ਲੱਖੇ ਬਾਈ ਨਾਲ ਗੱਲਬਾਤ ਕਰੀਏ, ਸੜਕ ਤੇ ਆਏ ਆ। ਹੁਣ ਆਹ ਟਰਾਲੀਆਂ ਸਾਡੀਆਂ ਤੁਰੀਆਂ ਜਾਂਦੀਆਂ ਨੇਗੀਆਂ। ਨੌਜਵਾਨਾਂ ਨੂੰ ਬੇਨਤੀ ਆ ਵੀ ਆਜੋ ਵੀਰ ਬਣ ਕੇ ਨੌਜਵਾਨੋ, ਆ ਜਿਹੜੀਆਂ ਰਹਿੰਦੀਆਂ ਸਾਡੀਆਂ ਮੰਗਾਂ ਨੇ ਉਹ ਆਪਾਂ ਮਨਵਾ ਕੇ ਆਈਏ, ਨਹੀਂ ਤਾਂ ਤੁਹਾਨੂੰ ਪਤਾ ਕਿ ਆਪਣਾ ਜਿਹੜਾ ਪੰਜਾਬ ਹੈ ਇਹਨਾਂ ਨੇ ਖਤਮ ਕਰ ਦੇਣਾ। ਇਹ ਤੁਹਾਡੀਆਂ ਹੀ ਮੰਗਾਂ ਨੇਗੀਆਂ, ਸਾਡੀ ਖੇਤੀ ਬਚ ਰਹੂ, ਸਾਡੀਆਂ ਜ਼ਮੀਨਾਂ ਬਚ ਰਹਿਣਗੀਆਂ, ਸਾਡਾ ਕਿੱਤਾ ਬਚ ਰਹੂਗਾ। ਇਹ ਬਾਪੂ ਕਿਹਦੇ ਲਈ ਲੜ ਰਹੇ ਨੇ? ਮੈਂ ਨੌਜਵਾਨਾਂ ਨੂੰ ਇੱਕ ਚੀਜ਼ ਦੇਖੀ ਆ, ਨੌਜਵਾਨਾਂ 'ਚ ਨਾਰਾਜ਼ਗੀ ਵੀ ਪੈ ਜਾਂਦੀ ਹੈ। ਅਸਲ ਦੇ ਵਿੱਚ ਬਾਪੂ ਸਾਡੀਆਂ ਲੜਾਈਆਂ ਲੜ ਰਹੇ ਨੇਗੇ।
ਸਾਡਾ ਸਵਾਗਤ ਕਰਨ ਲਈ ਪੱਬਾਂ ਭਾਰ ਆ ਵੀ ਆ ਜਾਓ। ਤੁਹਾਡੇ ਮੂਹਰੇ ਹੋ ਕੇ, ਜਿਵੇਂ ਪਹਿਲਾਂ ਆਪਣੇ ਮੂਹਰੇ ਲੱਗਿਆ ਸੀ, ਇਸ ਵਾਰੀ ਫੇਰ ਉਹ ਤਿਆਰ ਆ। ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਲੜ ਬੰਨ੍ਹ ਲਿਓ ਗੱਲ। ਸਾਰੀ ਸਟੇਟ ਦਾ, ਸਾਰੀਆਂ ਏਜੰਸੀਆਂ ਦਾ, ਸਾਰੇ IT ਸੈੱਲਾਂ ਦਾ, ਸਾਰੇ ਜਿਹੜੇ ਸਰਕਾਰ ਦੇ ਹੱਥ ਠੋਕੇ ਨੇ, ਸਭ ਦਾ ਜ਼ੋਰ ਲੱਗਿਆ ਪਿਆ। ਤਾਂ ਬਈ ਚਲਾਈਆਂ ਜਾਣਗੀਆਂ, ਉਹ ਦਲਾਲ ਮੀਡੀਆ ਵੱਲੋਂ ਚਲਾਈਆਂ ਜਾਣਗੀਆਂ। ਉਹ ਇਹਨਾਂ ਦੇ ਦਲਾਲ ਰੱਖੇ ਹੋਏ ਬੰਦੇ ਨੇ, ਭਾਲੇ ਟੱਟੂ ਨੇ ਕਰਿੰਦੇ ਨੇ, ਉਹਨਾਂ ਵੱਲੋਂ ਚਲਾਈਆਂ ਜਾਣਗੀਆਂ। ਕਿਸੇ ਗੱਲ ਤੇ ਨਹੀਂ ਮੇਰਾ ਵੀਰ ਆਪਾਂ ਆਉਣਾ, ਬਹੁਤ ਕਹਾਣੀਆਂ ਘੜੀਆਂ ਜਾਣਗੀਆਂ। ਆਪਣਿਆਂ ਦਾ ਜ਼ੋਰ ਲੱਗਿਆ ਪਿਆ, ਜਿਹੜੇ ਆਪਣੇ ਕਹਿੰਦੇ ਅਸੀਂ ਪੰਜਾਬ ਦੇ ਦਰਦੀ ਆ, ਉਹਨਾਂ ਦਾ ਇੰਨਾ ਜ਼ੋਰ ਲੱਗਿਆ ਪਿਆ ਲੱਤਾਂ ਖਿੱਚਣ ਤੇ। delhi ਕੀ ਕਰਨ ਚੱਲ ਪਈ। ਤੁਹਾਡੀ ਸਿੱਖਿਆ ਕੱਖ ਵੀ ਤੁਹਾਡੇ ਪੱਲੇ ਨਹੀਂ ਰਹਿਣ ਦੇਣਾ। ਮੇਰੀ ਗੱਲ ਯਾਦ ਰੱਖੋ, ਮਲੀਆ ਮੇਟ ਕਰ ਦੇਣਗੇ ਬਾਈ ਜੇ ਨਾ ਉੱਠੇ ਤਾਂ। ਤੁਹਾਡੇ ਖਾਣ ਪੀਣ ਪਹਿਨਣ ਤੋਂ ਲੈ ਕੇ ਤੁਹਾਡੇ ਸਾਹ ਲੈਣ ਤੱਕ ਵੀ ਇਹ ਤੈਅ ਕਰਨਗੇ ਕਿ ਕਿਹੜਾ ਬੰਦਾ ਕਿੰਨੇ ਸਾਹ ਲਊ, ਕਿਹੜਾ ਬੰਦਾ ਕਿੰਨੇ ਸਾਹ ਲਊ। ਬਈ ਨੀਤੀਆਂ ਬਿਲਕੁਲ ਭੀਖ ਵੀ ਛੋਟੀ ਗੱਲ ਹੈ।
ਭੀਖ ਮੰਗਾ ਦੇਣਗੇ ਭੀਖ।
ਇਹਦਾ ਮੋਦੀ ਕਹਿੰਦਾ ਹੈ, ਇਹ ਮੋਦੀ ਕਹਿੰਦਾ ਕਹਿੰਦਾ ਚੌਵੀ ਦਾ ਨਾ ਅਗਲਾ ਸੈਸ਼ਨ ਹੈ, ਵੱਡੇ ਫੈਸਲੇ ਲੈਣ ਦਾ ਸੈਸ਼ਨ ਹੈ। ਪਾਰਲੀਮੈਂਟ 'ਚ ਮੋਦੀ ਬੋਲਿਆ, ਵੱਡੇ ਫੈਸਲੇ, ਸਮਝੋ ਕਿਹੜਾ ਫੈਸਲੇ ਲੈਣਗੇ ਇਹ। ਤੁਹਾਨੂੰ ਮਾਰਨਾ, ਦੱਬਣਾ, ਕੁਚਲਣਾ। ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਹੈ, ਭਰਾ ਮੇਰਿਓ, ਉੱਠ ਖੜੋ, ਖੜੋ ਆਪਣੇ ਬਾਪੂਆਂ ਨਾਲ, ਖੜੋ ਆਪਣੇ ਭਰਾਵਾਂ ਦੇ ਨਾਲ। ਨੌਜਵਾਨੋ ਉੱਠ ਕੇ ਮੇਰਾ ਵੀਰ ਆਓ, ਆਪਾਂ delhi ਵੱਲ ਨੂੰ ਚਾਲੇ ਪਾਈਏ। ਦੱਸ ਕੇ delhi ਨੂੰ ਲਾ ਰੋਕਾਂ ਆਉਂਦੇ ਆ ਯੋਧੇ।
ਤਾਂ ਦੱਸ ਦਈਏ ਕਿ ਭਲਕੇ ਤੇਰਾਂ ਫਰਵਰੀ ਤੋਂ ਕਿਸਾਨ andolan ਸ਼ੁਰੂ ਹੋਣ ਜਾ ਰਿਹਾ ਹੈ। ਅਜਿਹੇ ਵਿੱਚ ਕਿਸਾਨ ਪੰਜਾਬ ਭਰ ਤੋਂ ਵੱਡੀ ਗਿਣਤੀ ਵਿੱਚ ਅੱਜ ਤੋਂ ਹੀ ਹਰਿਆਣਾ ਪੰਜਾਬ ਦੇ ਬਾਰਡਰ ਤੇ ਜਮ੍ਹਾਂ ਹੋਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਹਰਿਆਣਾ ਦੇ ਬਾਰਡਰ ਤੇ ਕਿਸਾਨਾਂ ਨੂੰ ਰੋਕਣ ਲਈ ਵੱਡੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪਰ ਦੂਜੇ ਪਾਸੇ ਕਿਸਾਨਾਂ ਦਾ ਮੰਨਣਾ ਹੈ ਕਿ ਉਹਨਾਂ ਨੂੰ ਕੋਈ ਵੀ ਰੋਕਾਂ ਨਹੀਂ ਰੋਕ ਸਕਦੀਆਂ। ਅਜਿਹੇ 'ਚ ਹੁਣ ਭਲਕੇ ਕਿਸਾਨ andolan ਦਾ ਕਿਹੋ ਜਿਹਾ ਰੁਖ ਰਹਿੰਦਾ ਹੈ, ਇਹ ਦੇਖਣਾ ਲਾਜ਼ਮੀ ਹੋਵੇਗਾ। Bureau report, Central Punjab T V.